ਮਹਾਰਾਜ ਸਮਝਾਉਂਦੇ, ਕਹਿੰਦੇ ਪੁੱਤ ਜਾਗਣ ਵਾਸਤੇ ਨਾ ਤੁਹਾਨੂੰ simran ਕਰਨਾ ਪਏਗਾ। ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। simran ਅਸੀਂ ਕਿਸ ਕਰਕੇ ਕਰਨਾ ਹੈ ਜੀ? ਕਿ ਸਾਡਾ ਸੁੱਤਾ ਹੋਇਆ ਮਨ ਜਾਗੇ। ਅਸੀਂ ਫਿਰ ਬੇਨਤੀ ਕਰਦੇ ਮਹਾਰਾਜ, simran ਅਸੀਂ ਕਾਹਦਾ ਕਰੀਏ, ਕਿਵੇਂ ਕਰੀਏ, ਇਹ ਵੀ ਸਮਝਾ ਦਿਓ, ਕਿਉਂਕਿ ਤੁਸੀਂ ਸਾਡੇ ਸਤਿਗੁਰੂ ਹੋ। ਪੂਛ ਚੱਲੋ ਗੁਰ ਆਪਣੇ, ਜਹ ਪ੍ਰਭ ਤਹਿ ਹੀ ਜਾਈਏ। ਮਹਾਰਾਜ ਸਾਨੂੰ ਸਮਝਾਉਂਦੇ, ਕਹਿੰਦੇ ਦੇਖੋ ਪੁੱਤ, ਜਦੋਂ ਤੁਸੀਂ ਆਪਦੇ ਦੇਸ਼ 'ਚ ਹੁੰਦੇ ਨਾ, ਪਰਲੋਕ ਦੇ ਵਿੱਚ, ਉਥੋਂ ਦਾ ਤੁਹਾਡਾ ਗੁਰੂ ਹੈ ਸ਼ਬਦ, ਸ਼ਬਦ ਗੁਰੂ ਸੁਰਤੁਨ ਚੇਲਾ। ਜਿਸ ਦੇਸ਼ ਵਿੱਚ ਤੁਸੀਂ ਹੁਣ ਪ੍ਰਵੇਸ਼ ਹੋ ਗਏ ਹੋ, ਇਹ ਮਾਇਆ ਦਾ ਦੇਸ਼ ਹੈ, ਭਾਵ ਕਿ ਸਰੀਰ। ਇੱਥੇ ਜਿਹੜਾ ਤੁਹਾਡਾ ਗੁਰੂ ਹੈ ਉਹ ਹੈ ਪੌਣ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਦੋਂ ਤੁਸੀਂ ਆਪਦੇ ਦੇਸ਼ 'ਚੋਂ ਆਉਂਦੇ ਹੋ, ਇਸ ਲੋਕ ਵਿੱਚ ਪ੍ਰਵੇਸ਼ ਹੁੰਦੇ ਹੋ, ਤੁਸੀਂ ਸ਼ਬਦ ਨੂੰ ਭੁੱਲ ਜਾਂਦੇ ਹੋ। ਇਸ ਦੇਸ਼ ਦੇ ਵਿੱਚ ਤੁਸੀਂ ਪੌਣ ਨੂੰ ਵੀ ਭੁੱਲ ਜਾਂਦੇ ਹੋ, ਵਿਚਾਰਾਂ ਵਿੱਚ ਜਾ ਕੇ ਸੌਂ ਜਾਂਦੇ ਹੋ, ਤੇ ਤੁਹਾਡਾ ਮਨ ਸਾਹਮਣੇ ਇਸ ਤਰਲੋਕੀ ਦੇ ਵਿੱਚ ਖੇਲਦਾ ਹੈ। ਜਿੱਥੇ ਤੱਕ ਵਿਚਾਰ ਚੱਲਦੇ ਨੇ ਇਸ ਨੂੰ ਤਰਲੋਕੀ ਕਹਿ ਦਿੱਤਾ। ਨਾ ਤਾਂ ਤੁਹਾਡਾ ਸੰਬੰਧ ਪੌਣ ਨਾਲ ਹੁੰਦਾ, ਨਾ ਸ਼ਬਦ ਨਾਲ ਹੁੰਦਾ। ਕਹਿੰਦੇ ਹੁਣ ਤੁਸੀਂ ਸਭ ਤੋਂ ਪਹਿਲਾਂ ਇਸ ਪੌਣ ਦੇ ਨਾਲ ਜੁੜੋ, ਸਵਾਸ ਨਾਲ ਜੁੜੋ, ਇਸ ਦੇਸ਼ ਦਾ ਗੁਰੂ ਆ। ਹਾਂ ਦੇਖੋ, ਪੌਣ ਤੁਹਾਡੇ ਮੁਖ 'ਚ ਪ੍ਰਵੇਸ਼ ਹੋ ਰਹੀ ਹੈ, ਨਾਭੀ ਤੱਕ ਜਾ ਰਹੀ ਹੈ, ਇੱਥੋਂ ਵਾਪਸ ਆ ਰਹੀ ਹੈ। ਇਸ ਨੂੰ ਗੁਫਾ ਕਹਿੰਦੇ ਨੇ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹੁਣ ਸਭ ਤੋਂ ਪਹਿਲਾਂ ਅਸੀਂ ਇਸ ਦੇਸ਼ ਦੇ ਗੁਰੂ ਨਾਲ ਸੰਪਰਕ ਬਣਾਉਣਾ, ਕਿਉਂਕਿ ਜੋ ਲੋਕ ਹੈ, ਜੋ ਇਹ ਸਾਡਾ ਸਰੀਰ ਹੈ, ਇਹ ਪੰਜਾਂ ਤੱਤਾਂ ਦਾ ਬਣਿਆ। ਜਦੋਂ ਅਸੀਂ ਵਿਚਾਰਾਂ ਵਿੱਚ ਸੌਂ ਜਾਂਦੇ ਨਾ, ਦ੍ਰਿਸ਼ਟਮਾਨ ਤੱਤਾਂ ਦਾ ਵੀ ਸੰਤੁਲਨ ਵਿਗੜ ਜਾਂਦਾ ਹੈ। ਇਸ ਕਰਕੇ ਆਪਾਂ ਅੰਦਰ ਨੂੰ ਜਾਂਦੇ ਸਵਾਸ ਨਾਲ ਵਾਹੇ ਬੋਲ ਕੇ ਸੁਣਨਾ ਹੁੰਦਾ, ਬਾਹਰ ਨੂੰ ਉਹਦੇ ਨਾਲ ਗੁਰੂ ਬੋਲ ਕੇ ਸੁਣਨਾ ਹੁੰਦਾ। ਤੇ ਭਾਈ ਗੁਰਦਾਸ ਜੀ ਸਾਨੂੰ ਸਮਝਾਉਂਦੇ, ਕਹਿੰਦੇ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਤੇ ਅੰਦਰ ਨੂੰ ਜਾਂਦੇ ਸਵਾਸ ਨੂੰ ਕਹਿੰਦੇ ਨੇ ਸਾਸ, ਤੇ ਬਾਹਰ ਨੂੰ ਆਉਂਦੇ ਨੂੰ ਗਰਾਸ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਪਾਏ।
ਫਿਰ ਉਹ ਸਾਨੂੰ ਸਮਝਾਉਂਦੇ, ਕਹਿੰਦੇ ਤੁਸੀਂ ਜਦੋਂ simran ਕਰਨਾ ਸ਼ੁਰੂ ਕਰਨਾ ਨਾ, ਉਸ ਤੋਂ ਪਹਿਲਾਂ ਅੱਖਾਂ ਬੰਦ ਕਰਨੀਆਂ। ਅੱਖਾਂ ਕਿਉਂ ਬੰਦ ਕਰਨੀਆਂ? ਜੇ ਤੁਸੀਂ ਅੱਖਾਂ ਨਾ ਬੰਦ ਕਰੋਗੇ, ਤੁਹਾਡਾ ਮਨ ਇਸ ਦ੍ਰਿਸ਼ਟਮਾਨ ਮਾਇਆ ਨੂੰ ਦੇਖਦਾ ਰਹੇਗਾ, ਤੁਹਾਡੇ ਵਿਚਾਰ ਨਹੀਂ ਰੁਕਣਗੇ। ਜੋ ਵੀ ਤੁਸੀਂ ਸਾਹਮਣੇ ਦੇਖਦੇ ਹੋ, ਉਸ ਨੂੰ ਦ੍ਰਿਸ਼ਟਮਾਨ ਮਾਇਆ ਕਹਿੰਦੇ। ਜਦੋਂ ਤੁਸੀਂ ਅੱਖਾਂ ਬੰਦ ਕਰ ਲੈਂਦੇ ਹੋ, ਦ੍ਰਿਸ਼ਟਮਾਨ ਮਾਇਆ ਜਿਹੜੀ ਆ ਦਿਸਣੀ ਬੰਦ ਹੋ ਜਾਂਦੀ, ਤੇ ਸਾਡੇ ਅੰਦਰ ਜੋ ਸਾਡੇ ਵਿਚਾਰ ਨੇ, ਜੋ ਸਾਡੇ ਫੁਰਨੇ ਨੇ, ਉਸ ਨੂੰ ਸੂਖਮ ਮਾਇਆ ਕਹਿੰਦੇ ਨੇ। ਉਸ ਨੂੰ ਫਿਰ ਤੁਸੀਂ ਸ਼ਬਦ ਦੀ ਧੁਨ ਵਿੱਚ ਧਿਆਨ ਰੱਖ ਕੇ ਖਤਮ ਕਰਨਾ ਹੁੰਦਾ ਹੈ, ਉਸ ਤੋਂ ਉੱਪਰ ਉੱਠਣਾ ਹੁੰਦਾ ਹੈ। ਇਸ ਕਰਕੇ ਸਾਨੂੰ ਸਮਝਾਉਂਦੇ, ਕਹਿੰਦੇ ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਤੁਸੀਂ ਅੱਖਾਂ ਬੰਦ ਕਰਕੇ ਅੰਦਰ ਨੂੰ ਜਾਂਦੇ ਸਵਾਸ ਨਾਲ ਵਾਹੇ ਬੋਲ ਕੇ ਸੁਣਦਿਆਂ ਹੋਇਆਂ ਨਾਭੀ ਤੱਕ ਜਾਣਾ, ਤਕਰੀਬਨ ਇੱਥੋਂ ਤੱਕ ਜਾਂਦਾ ਸਵਾਸ। ਉੱਪਰ ਨੂੰ ਉੱਠੇ ਗੁਰੂ ਬੋਲ ਕੇ ਫਿਰ ਉੱਥੇ ਆਉਣਾ। ਸਮਝ ਗਏ ਜੀ? ਆਪਾਂ ਜਿਹੜਾ simran ਹੈ, ਅੱਖਾਂ ਬੰਦ ਕਰਕੇ ਅੰਦਰ ਨੂੰ ਜਾਂਦੇ ਸਵਾਸ ਨਾਲ ਵਾਹੇ ਬੋਲ ਕੇ ਸੁਣਨਾ, ਉੱਪਰ ਨੂੰ ਆਉਂਦੇ ਨਾਲ ਗੁਰੂ ਬੋਲ ਕੇ ਸੁਣਨਾ। ਤੇ ਜਿਵੇਂ ਜਿਵੇਂ ਅਸੀਂ ਆਪਦੀ ਆਵਾਜ਼ ਨੂੰ ਸੁਣਾਂਗੇ, ਸਾਡੇ ਵਿਚਾਰ ਖਤਮ ਹੁੰਦੇ ਜਾਣਗੇ। ਸਾਡੇ ਮਨ ਦੀ ਜੋ ਮੈਲ ਹੈ, ਉਹ ਸਾਡੇ ਵਿਚਾਰ ਨੇ। ਮਹਾਰਾਜ ਕੀ ਸਮਝਾਉਂਦੇ, ਕਹਿੰਦੇ ਪ੍ਰਭ ਕੇ simran ਮਨ ਕੀ ਮਲ ਜਾਏ। ਜਿਵੇਂ ਜਿਵੇਂ ਤੁਸੀਂ ਬੋਲੋਗੇ, ਸੁਣੋਗੇ, ਤੁਹਾਡੇ ਮਨ ਦੀ ਮੈਲ ਉਤਰਦੀ ਜਾਏਗੀ। ਜਿਵੇਂ ਜਿਵੇਂ ਆਪਾਂ ਫਿਰ simran ਕਰਾਂਗੇ, ਮਨ ਸਾਡਾ ਨਿਰਮਲ ਹੁੰਦਾ ਜਾਏਗਾ, ਵੈਰਾਗੀ ਹੋਏਗਾ। ਮਹਾਰਾਜ ਨੇ ਕਿਰਪਾ ਕੀਤੀ। ਕੀ ਸਮਝਾਉਂਦੇ, ਕਹਿੰਦੇ ਸੇ ਸਿਮਰੇ ਜਿਨ ਆਪ ਸਿਮਰਾਏ। ਫਿਰ ਕਹਿੰਦੇ ਜਿਹੜੇ simran ਕਰਨ ਲੱਗ ਜਾਂਦੇ ਆ, ਸਮਝੋ ਉਹਨਾਂ ਤੇ ਮਾਲਕ ਦਿਆਲੂ ਹੋ ਗਿਆ। simran ਤੇ ਲਾਗੇ ਜਿਨ ਆਪ ਦਿਆਲਾ, ਠੀਕ ਹੈ ਨਾ, ਕੀ ਹੋ ਗਿਆ? ਦਿਆਲ ਹੋ ਗਿਆ। ਨਾਨਕ ਜਨ ਕੀ ਮੰਗੇ ਰਵਾਲਾ। ਆਓ ਫਿਰ ਆਪਾਂ ਕੋਸ਼ਿਸ਼ ਕਰਨੀ ਕਿ ਕੋਈ ਵਿਚਾਰ ਨਾ ਆਏ, ਆਪਦੀ ਆਵਾਜ਼ ਨੂੰ ਸੁਣਨਾ। ਆਓ ਕਰੋ ਜੀ ਸ਼ੁਰੂ।
ਵਾਹਿਗੁਰੂ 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 Waheguru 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 Guru Guru Guru.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।